ਅੱਜ ਹੈਗਾ ਜੀ ashtami ਵਾਲਾ ਦਿਨ ਤੇ ਲੰਗਰ ਵੀ ਸਾਰੇ ਚੱਕ ਹੋ ਗਏ ਆ, ਸੰਗਤਾਂ ਬਿਲਕੁਲ ਘੱਟ ਤੇ ਵਿਰਲੀਆਂ ਵਿਰਲੀਆਂ ਜਾ ਰਹੀਆਂ ਜੀ। ਉਹ ਦੇਖੋ ਜੀ, ਸਕੂਟਰੀ ਫਸਾ ਚੁੱਕੇ ਆ। ਦੇਖੋ ਜੀ, ਲੱਗਾ ਹੈ ਚਾਰੇ ਪਾਸੇ ਜਾਮ, ਚੈੱਕ ਕਰ ਸਕਦੇ ਹੋ ਜੀ, ਉਹ ਪਰੇ ਤੱਕ ਵੀ ਜਾਮ ਹੈ ਜੀ। ਇੱਧਰ ਹੋ ਗਿਆ ਜੀ ਐਕਸੀਡੈਂਟ, ਐਕਸੀਡੈਂਟ ਹੋ ਚੁੱਕਾ ਜੀ। ਲੋ ਜੀ, ਸੰਗਤਾਂ ਦੀ ਵਾਪਸੀ ਹੋ ਰਹੀ ਆ। ਅੱਜ ਹੈਗਾ ਜੀ ashtami ਵਾਲਾ ਦਿਨ ਤੇ ਲੰਗਰ ਵੀ ਸਾਰੇ ਚੱਕ ਹੋ ਗਏ ਆ, ਸੰਗਤਾਂ ਬਿਲਕੁਲ ਘੱਟ ਤੇ ਵਿਰਲੀਆਂ ਵਿਰਲੀਆਂ ਜਾ ਰਹੀਆਂ ਜੀ। ਤੁਹਾਨੂੰ ਦਿਖਾਉਂਦੇ ਆ ਜੀ ਥੋੜਾ ਲੰਗਰਾਂ ਦਾ ਵਿਊ ਕਿ ਕਿੰਨੇ ਲੰਗਰ ਚੱਕ ਹੋ ਗਏ ਆ, ਕਿੰਨੇ ਘੱਟ ਹੋਏ ਆ। ਦੇਖੋ ਜੀ, ਆ ਜੀ ਮਾਤਾ ਚਿੰਤਪੁਰਨੀ ਰੋਡ। ਔਰ ਜੇ ਤੁਸੀਂ ਕੱਲ ਦੀ ਗੱਲ ਕਰੋ, ਕੱਲ੍ਹ ਨੂੰ ਰਸ਼ ਇਹਦੇ ਨਾਲੋਂ ਵੀ ਕਾਫੀ ਜ਼ਿਆਦਾ ਘੱਟ ਜਾਣਾ ਆ। ਇੱਕ ਦੋ ਦਿਨਾਂ ਤੱਕ ਨੋਰਮਲ ਹੋ ਜਾਣਾ, ਜਿੱਦਾਂ ਨੋਰਮਲ ਹੁੰਦਾ ਨਾ ਇਹ ਰੋਡ, ਉੱਦਾਂ ਹੀ ਹੋ ਜਾਣਾ 2-3 ਦਿਨਾਂ ਦੇ ਵਿੱਚ ਵਿੱਚ। ਹਾਂਜੀ ਦੋਸਤੋ, ਚੌਹਾਲ ਦੇ ਵਿੱਚ ਬਹੁਤ ਹੀ ਮਸ਼ਹੂਰ ਬਿਆਸ ਵਾਲਿਆਂ ਦਾ ਲੰਗਰ ਦੇਖ ਸਕਦੇ ਹੋ ਜੀ। ਮੀਂਹ ਨਾਲ ਇੱਧਰ ਤਿਆਰੀ ਹੋ ਰਹੀ ਹੈ ਜੀ, ਲੰਗਰ ਚੱਕ ਰਹੇ ਆ ਤੇ ਮੀਂਹ ਨਾਲ ਦੇਖੋ ਜੀ ਕਿਆ ਬੁਰਾ ਹਾਲ ਹੋਇਆ ਪਿਆ ਰੋਡ ਦਾ। ਥੋੜੇ ਬਾਜ਼ਾਰ ਲੱਗੇ ਹੋਏ ਆ, ਇਸ ਸਾਈਡ ਲੱਗਾ ਹੋਇਆ ਜੀ ਲੰਗਰ, ਇਹ ਵੀ ਅੱਜ ਦਾ ਦਿਨ ਹੀ ਆ ਜੀ ਲੰਗਰ। ਇੱਥੇ ਲੱਗਾ ਜੀ ਬਰਫ਼ ਦੇ ਗੋਲਿਆਂ ਦਾ ਲੰਗਰ। ਸਾਹਮਣੇ ਮਾਤਾ ਸ਼ੇਰਾਂ ਵਾਲੀ ਦਾ ਦਰਬਾਰ। ਬਾਰਿਸ਼ ਬਹੁਤ ਤੇਜ਼ ਪਈ ਜੀ ਰਾਤ ਔਰ ਸਵੇਰੇ। ਦੇਖੋ ਜੀ, ਹੁਣ ਵੀ ਲੱਗਾ ਹੋਇਆ ਮੀਂਹ ਥੋੜਾ ਥੋੜਾ, ਮੇਰੇ ਕੱਪੜੇ ਦੇਖ ਸਕਦੇ ਹੋ ਗਿੱਲੇ ਹੋਏ ਪਏ ਆ। ਲੋ ਜੀ, ਪੰਪ ਦੇ ਕੋਲ ਆ, ਬਿਲਕੁਲ ਪੰਪ ਦੇ ਕੋਲ ਲੱਗਾ ਜੀ ਆਹ ਲੰਗਰ ਲੱਗਾ ਹੋਇਆ ਸੀ ਕਾਫੀ ਲੰਬੇ ਟਾਈਮ ਤੋਂ, ਇਹ ਵੀ ਚੱਕ ਹੋ ਰਿਹਾ ਆ। ਸਾਹਮਣੇ ਵੀ ਲੰਗਰ ਆ ਜੀ, ਚੱਕ ਹੋ ਰਹੇ ਆ। ਤੇ ਸਫਾਈ ਵਾਲੇ ਵੀ ਆ ਚੁੱਕੇ ਆ, ਸਫਾਈ ਕਰਨ ਵਾਲੇ ਜਿੰਨੇ ਵੀ ਆਪਣੇ ਭਰਾ ਹੈਗੇ ਆ ਲੋਕਲ, ਇੱਥੇ ਹੀ ਸਫਾਈ ਕਰਦੇ ਆ। ਦੁਕਾਨਾਂ ਬਾਜ਼ਾਰ ਵੀ ਖਾਲੀ ਹੋ ਚੁੱਕਿਆ ਜੀ, ਚੈੱਕ ਕਰ ਸਕਦੇ ਹੋ। ਇੱਧਰ ਵੀ ਅੱਜ ਦਾ ਦਿਨ ਹੀ ਆ ਲੰਗਰ, ਹੋ ਸਕਦਾ ਦੁਪਹਿਰ ਤੱਕ। ਤੇ ਲੰਗਰਾਂ ਦੀ ਸਫਾਈ ਹੋ ਰਹੀ ਹੈ ਜੀ ਨਾਲੋਂ ਨਾਲ। ਅੱਜ ਦਾ ਦਿਨ ਹੀ ਆ ਜੀ ਲੰਗਰ, ਕੱਲ ਤੋਂ ਸਾਰੇ ਲੰਗਰ ਨਹੀਂ ਮਿਲਣੇ ਤੁਹਾਨੂੰ। ਦੇਖੋ ਜੀ, ਸਾਹਮਣੇ ਵੀ ਦੋ ਤਿੰਨ ਲੰਗਰ ਲੱਗੇ ਸੀ ਜੋ ਕਿ ਚੱਕ ਹੋ ਚੁੱਕੇ ਆ, ਦੂਰੋਂ ਕੁਝ ਨਹੀਂ ਦਿਖ ਰਿਹਾ।
ਲਓ ਜੀ, ਇੱਕ ਭੰਡਾਰਾ ਲੱਗਾ ਹੋਇਆ ਇੱਥੇ, ਛੋਲੇ ਪੂਰੀਆਂ ਦਾ ਲੰਗਰ ਜੀ। ਬਾਕੀ ਇੱਥੇ ਵੀ ਲੱਗਾ ਹੋਇਆ ਸੀ ਲੰਗਰ, ਉਹ ਵੀ ਚੱਕ ਹੋ ਚੁੱਕਾ ਆ। ਤੇ ਇੱਧਰ ਸਾਹਮਣੇ ਵੀ ਲੱਗਾ ਹੋਇਆ ਸੀ ਇਸ ਸਾਈਡ ਲੰਗਰ, ਉਹ ਵੀ ਚੱਕ ਹੋ ਚੁੱਕਾ ਜੀ। 50% ਲੰਗਰ ਚੱਕ ਹੋ ਚੁੱਕਿਆ ਜੀ ਅੱਜ। ਮੇਲੇ ਦੀਆਂ ਰੌਣਕਾਂ ਵੀ ਬਹੁਤ ਜ਼ਿਆਦਾ ਘਟ ਚੁੱਕੀਆਂ ਜੀ, ਚੈੱਕ ਕਰ ਸਕਦੇ ਹੋ ਜੀ। ਇੱਧਰ ਵੀ ਲੱਗਿਆ ਜੀ ਦੋ ਲੰਗਰ, ਤਿੰਨ ਲੰਗਰ ਲੱਗਿਆ, ਚਾਹ ਪਕੌੜੇ ਚੱਲ ਰਹੇ ਆ ਜੀ ਤਿੰਨਾਂ ਲੰਗਰਾਂ ਦੇ ਵਿੱਚ। ਆਇਆ ਜੀ ਆਪਣਾ ਚਿੰਤਪੁਰਨੀ ਰੋਡ, ਜੋ ਕਿ ashtami ਵਾਲੇ ਦਿਨ ਦਾ ਵਲੋਗ ਬਣਾ ਰਹੇ ਆਪਾਂ। ਆਹ ਲੰਗਰ ਇੱਕ ਦੋ ਦਿਨ ਹੋਰ ਲੱਗਣਾ ਜੀ mata Chintpurni road ਤੇ ਆਦਮਵਾਲ। ਲਓ ਜੀ, ਕਾਫੀ ਵੱਡਾ ਲੰਗਰ ਲੱਗਦਾ ਹੁੰਦਾ ਜੀ ਇੱਥੇ। ਬਾਕੀ ਇੱਧਰ ਲੰਗਰ ਤਿਆਰ ਹੋ ਰਿਹਾ ਜੀ ਤੇ ਇਸ ਸਾਈਡ ਵੀ ਲੰਗਰ ਤਿਆਰ ਹੋ ਰਿਹਾ। ਤੇ ਮੇਰੀ ਮਹਾਰਾਣੀ ਅੱਗੇ ਇੱਕ ਅਰਦਾਸ ਆ, ਮਾਤਾ ਰਾਣੀ ਅੱਗੇ, ਤੇ ਮਾਤਾ ਜੀ ਜਿਹੜੇ ਭਗਤ ਲੰਗਰ ਸੇਵਾ ਲਗਾਈ ਹੈ ਨਾ ਰਤੇ ਵਿੱਚ ਜਿਨ੍ਹਾਂ ਨੇ, ਉਹਨਾਂ ਨੂੰ ਦੁੱਗਣੀ ਤਿੱਗਣੀ ਤਰੱਕੀ ਬਖਸ਼ਣਾ, ਤਾਂ ਕਿ ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਸੇਵਾ ਦਿੰਦੇ ਰਹਿਣ। ਆਉਣ ਜਾਣ ਵਾਲੇ ਯਾਤਰੀਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲਦੀ ਰਹੇ। ਬਸ ਮਾਤਾ ਰਾਣੀ ਅੱਗੇ ਇੱਕ ਅਰਦਾਸ ਆ, ਮਾਤਾ ਰਾਣੀ ਜੀ। ਬਾਕੀ ਆ ਜੀ hoshiarpur ਦਾ ਭੰਗੀ ਪੁਲ, ਦੇਖੋ ਜੀ ਕਾਫੀ ਜ਼ਿਆਦਾ ਘੱਟ ਰਸ਼ ਹੈਗਾ। ਅੱਗੇ ਥੋੜ੍ਹਾ ਰਸ਼ ਪਿਆ ਹੋਇਆ, ਪਤਾ ਨਹੀਂ ਕਿਸ ਚੀਜ਼ ਦਾ, ਪਰ ਸੰਗਤ ਮੇਲਾ ਕੁਛ ਇੰਨਾ ਹੈ ਨਹੀਂ ਖਾਸ, ਇੰਨਾ ਜ਼ਿਆਦਾ ਹੈ ਨਹੀਂ ਇਸ ਰੋਡ 'ਤੇ। ਬਾਕੀ ਇੱਧਰ ਤਾਂ ਆਇਆ ਜੀ ਭੰਗੀ ਚੋਅ, ਉਹ ਦੇਖੋ ਜੀ ਭਾਜੀ ਨੂੰ ਲੈ ਰਹੇ ਜੀ ਬੁਲਟ ਨਾਲ ਪੰਗੇ। ਤੇ ਚੋਅ ਇੰਨਾ ਜ਼ਿਆਦਾ ਆਇਆ ਤਾਂ ਹੈ ਨਹੀਂਗਾ, ਪਰ ਫਿਰ ਵੀ ਪਾਣੀ ਦਾ ਕਹ ਲਓ ਕਾਫੀ ਤੇਜ਼ ਆ। ਫਿਰ ਵੀ ਦੇਖੋ ਕਿੱਦਾਂ ਉਤਰਿਆ ਥੱਲੇ। ਉਹ ਦੇਖੋ ਜੀ ਸਕੂਟਰੀ ਫਸਾ ਚੁੱਕੇ ਆ।
ਰੇਸ ਦੇ ਰਹੇ, ਸਕੂਟਰੀ ਚੱਲ ਨਹੀਂ ਰਹੀ, ਚੈੱਕ ਕਰ ਸਕਦੇ ਹੋ ਜੀ। ਬਾਕੀ ਇਹ ਕੰਮ ਬਿਲਕੁਲ ਗਲਤ ਹੈ ਜੀ। ਅਗਰ ਪਾਣੀ ਇੰਨਾ ਤੇਜ਼ ਹੈਗਾ ਤਾਂ ਬਿਲਕੁਲ ਨਹੀਂ ਆਉਣਾ ਚਾਹੀਦਾ ਸੀਗਾ। ਟੋਏ ਵੀ ਪਏ ਹੋਏ ਆ, ਉਹ ਦੇਖੋ ਜਿੱਥੇ ਸਕੂਟਰੀ ਖੜੀ ਆ, ਨਾਲ ਹੀ ਉਹਦੇ ਸਲੈਬ ਪੱਟ ਹੋਈ ਆ, ਉੱਥੇ ਟੋਏ ਪਏ ਆ। ਇਹ ਵਾਲਾ ਕੰਮ ਬਿਲਕੁਲ ਨਹੀਂ ਚੈੱਕ ਕਰਨਾ ਚਾਹੀਦਾ ਜੀ। ਅਗਰ ਸਾਫ ਸੁਥਰਾ ਰੋਡ ਹੈਗਾ ਉਦੋਂ ਤਾਂ ਲੰਘਣਾ ਚਾਹੀਦਾ ਸੀਗਾ ਬਿਲਕੁਲ। ਤੇ ਇੱਧਰ ਆ ਜੀ ਭੰਗੀ ਚੋਅ, ਇੰਨੀਆਂ ਕੁ ਸੰਗਤਾਂ ਆ ਰਹੀਆਂ ਅੱਜ, 50% ਰਸ਼ ਘੱਟ ਚੁੱਕਾ ਜੀ। ਬਾਕੀ ਉਹ ਨਿਕਲ ਚੁੱਕਿਆ ਜੀ ਹੁਣ, ਉਹ ਪਿੱਛੇ ਆ ਰਹੇ ਨਿਆਣੇ, ਦੇਖੋ ਬੱਚੇ ਜਾ ਰਹੇ ਆ। ਲਓ ਜੀ, ਉਹ ਟੱਪ ਕੇ ਨਿਕਲੇ ਉੱਥੋਂ। ਬਿਲਕੁਲ ਰਿਸਕ ਆ ਜੀ ਇਹ, ਦੇਖੋ ਜੀ, ਬਿਲਕੁਲ ਰਿਸਕ ਆ, ਚੈੱਕ ਕਰੋ ਜੀ। ਤੇ ਸਾਹਮਣੇ ਹੈਗੀ ਪਿੱਛੇ Dussehra ground, Hoshiarpur civil hospital. ਬਾਕੀ ਦੋਸਤੋ, hoshiarpur ਦੇ ਮਾਤਾ ਚਿੰਤਪੁਰਨੀ ਚੌਕ ਖੜੇ ਆ, ਭੰਗੀ ਚੌਕ ਤੇ ਦੇਖ ਸਕਦੇ ਹੋ ਜੀ, ਕਾਫੀ ਲੰਬਾ ਜਾਮ ਲੱਗਾ ਹੋਇਆ ਜੀ ਇੱਥੇ। ਦੇਖੋ ਜੀ, ਪਿੱਛੇ ਤੱਕ ਜਾਮ ਹੀ ਜਾਮ ਲੱਗਾ ਹੋਇਆ। ਥੋੜ੍ਹੀ ਦੇਰ ਪਹਿਲਾਂ ਪਰਲੀ ਸਾਈਡ ਵੀ ਪੂਰੀ ਲਾਈਨ ਬੰਦ ਸੀਗੀ, ਹੁਣ ਵੀ ਚਲੋ ਦੇਖੋ ਥੋੜ੍ਹੀ ਥੋੜ੍ਹੀ ਕ੍ਰੋਸਿੰਗ ਹੋ ਰਹੀ ਆ। ਪਹਿਲਾਂ ਗੱਡੀਆਂ, ਬੱਸਾਂ ਤੇ ਟਰੱਕ ਜਿੱਦਾਂ ਆ ਤੇ ਮੋਟਰਸਾਈਕਲ ਸਾਰੇ ਜਾਮ ਹੀ ਪਏ ਸੀ ਇੱਥੇ। ਚਲੋ ਹੁਣ ਤੁਹਾਨੂੰ ਆਪਾਂ ਇਸ ਵੀਡੀਓ 'ਚ ਭੰਗੀ ਚੌਕ ਦਾ ਹਾਲ ਦਿਖਾਤਾ ਹੈ। ਨੀਚੇ ਵੀ ਚੋਅ ਵੀ ਆਇਆ ਹੋਇਆ, ਉਹਦਾ ਵਹਾਅ ਥੋੜ੍ਹਾ ਤੇਜ਼ ਹੈਗਾ ਆ, ਦੇਖ ਸਕਦੇ ਹੋ। ਬਾਕੀ ਬਾਰਿਸ਼ ਦੇ ਮੌਸਮ 'ਚ ਇੱਥੇ ਜਾਮ ਲੱਗਦਾ ਹੀ ਲੱਗਦਾ ਭੰਗੀ ਚੌਕ 'ਚ, ਕਿਉਂਕਿ ਕੋਈ ਨਾ ਕੋਈ ਗੱਡੀ ਗਲਤ ਕ੍ਰੋਸ ਕਰ ਲੈਂਦਾ ਆ, ਗਲਤ ਫਸਾ ਲੈਂਦਾ, ਜਿਸ ਕਰਕੇ ਲੱਗਦੇ ਲੰਬੇ ਜਾਮ। ਦੇਖੋ ਜੀ, ਲੱਗਾ ਹੋਇਆ ਚਾਰੇ ਪਾਸੇ ਜਾਮ, ਚੈੱਕ ਕਰ ਸਕਦੇ ਹੋ ਜੀ। ਉਹ ਪਰੇ ਤੱਕ ਵੀ ਜਾਮ ਆ ਜੀ, ਇਸ ਸਾਈਡ ਵੀ ਜਾਮ ਆ। ਪੁਲਿਸ ਵਾਲੇ ਲੱਗੇ ਹੋਏ ਆ ਜਾਮ ਹਟਾਉਣ ਦੇ ਲਈ। ਦੇਖੋ ਜੀ, ਇੱਧਰ ਵੀ ਜਾਮ ਹੀ ਜਾਮ ਆ। ਲਓ ਜੀ, hoshiarpur ਦੇ ਚਾਰੇ ਪਾਸੇ ਸਾਰੇ ਇਲਾਕੇ ਹੋ ਗਏ ਜੀ ਬਲੋਕ, ਚੈੱਕ ਕਰੋ ਜੀ। ਉਧਰਲੀ ਸਾਈਡ ਵੀ ਜਾਮ ਦੇ ਜਾਮ ਲੱਗਾ ਹੋਇਆ। ਇਹ ਰਸਤਾ ਨਿਕਲਦਾ ਮਾਤਾ ਚਿੰਤਪੁਰਨੀ ਵਾਲੀ ਸਾਈਡ ਨੂੰ। ਤੇ ਆਹ ਦੇਖੋ ਜੀ, ਇਸ ਸਾਈਡ ਵੀ ਜਾਮ ਲੰਬਾ। ਸਾਹਮਣੇ ਆ ਰਿਹਾ ਜੀ ਭੰਗੀ ਪੁਲ ਵਾਲੀ ਸਾਈਡ ਰਸਤਾ, ਇੱਧਰ ਆ ਰਿਹਾ ਸੀ ਦਸੂਹਾ ਹਰਿਆਣੇ ਵਾਲੀ ਸਾਈਡ ਰਸਤਾ। ਜਾਮ ਹੀ ਜਾਮ ਲੱਗਾ ਹੋਇਆ ਜੀ।
ਆਇਆ ਵੀਰੇ, ਆਇਆ ਆਇਆ।
ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ ਜੀ। ਲਓ ਜੀ, ਇੱਥੇ ਲੱਗੇ ਜੀ ਗੋਲ ਗੱਪੇ। ਜੀ ਆਹ ਆਪਣਾ hoshiarpur ਦਾ mata Chintpurni road ਬਿਲਕੁਲ ਹੀ ਰਸ਼ ਘਟ ਗਿਆ ਹੋਇਆ ਨਰਾਤਿਆਂ ਤੋਂ ਬਾਅਦ। ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਹੀ ਨੋਰਮਲ ਹੋ ਗਿਆ ਹੋਇਆ ਮਾਹੌਲ। ਥੋੜਾ ਬਾਰਿਸ਼ ਕਰਕੇ ਵੀ ਆ, ਬਾਕੀ ਕੱਲ੍ਹ ਤੱਕ ਜਾਂ ਪਰਸੋਂ ਤੱਕ ਬਿਲਕੁਲ ਹੀ ਨੋਰਮਲ ਹੋ ਜਾਣਾ ਆ। ਹੁਣ ਤਾਂ ਫਿਰ ਵੀ ਥੋੜ੍ਹੇ ਲੰਗਰ ਲੱਗੇ ਹੋਏ ਆ, ਜਿਸ ਕਰਕੇ ਸੰਗਤਾਂ ਜਾ ਰਹੀਆਂ ਆ ਦਰਸ਼ਨ ਮੇਲੇ ਕਰਨ ਔਰ ਘੁੰਮਣ ਮੇਲਾ। ਤੇ ਬਾਕੀ ਇੱਧਰ ਲੱਗਾ ਜੀ ਲੰਗਰ। ਦੋਸਤੋ, ਬੁਲਾਇਆ ਕਿਸੇ ਭਾਈ ਨੇ, ਦੇਖਦੇ ਕਿਹੜੇ ਭਾਈ ਨੇ ਬੁਲਾਇਆ ਆਪਾਂ ਨੂੰ। ਉਹ ਬੱਲੇ, ਗੁਰੀ ਭਾਜੀ।
ਆਜੋ ਵੀਰ ਜੀ, ਆਜੋ ਜੀ।
ਸਾਡੇ ਗੁਰੀ ਭਾਜੀ ਹੁਣੀ।
ਭੈਣ ਜੀ, ਜੈ ਮਾਤਾ ਦੀ ਜੀ, ਆਜੋ ਜੀ, ਆਜੋ।
ਇੱਧਰ ਹੋ ਗਿਆ ਜੀ ਐਕਸੀਡੈਂਟ, ਐਕਸੀਡੈਂਟ ਹੋ ਚੁੱਕਾ ਜੀ।
ਜੀ ਭਾਮੀਆਂ ਵਾਲੇ।
ਟਰੱਕ ਕਰਕੇ ਲੱਗਾ ਜੀ ਬਹੁਤ ਲੰਬਾ ਜਾਮ, ਦੇਖ ਸਕਦੇ ਹੋ ਕਿੰਨਾ ਲੰਬਾ ਜਾਮ ਲੱਗ ਗਿਆ ਟਰੱਕ ਦੇ ਕਰਕੇ।
ਗੌਰਵ ਕੱਕੜ ਜੀ, ਆਲ ਇੰਡੀਆ ਗਰੋ ਮੈਨੇਜਰ ਦੇ ਪ੍ਰਧਾਨ।
ਦੇਖੋ ਜੀ, ਉਸ ਟਰੱਕ ਕਰਕੇ ਕਿੰਨੀ ਦੂਰ ਤੱਕ ਲੱਗਾ ਹੋਇਆ ਜਾਮ ਜੀ, ਪਿੱਛੇ ਤੱਕ ਲੱਗਾ ਹੋਇਆ ਜਾਮ। ਲਾਈਟਾਂ ਦੇਖ ਸਕਦੇ ਹੋ ਜੀ ਤੁਸੀਂ, ਪਿੱਛੇ ਤੱਕ ਜਾਮ ਲੱਗਾ ਹੋਇਆ। ਗੱਡੀ ਬਿਲਕੁਲ ਨਾਲ ਲੱਗੀ ਸੀਗੀ, ਦਾ ਟਰੱਕ ਸੀਗਾ ਨਾ, ਜਿਹੜੀ ਆਲਟੋ ਗੱਡੀ ਸੀ ਉਹ ਥੋੜਾ ਨਾ ਸਹੀ ਤਰੀਕੇ ਨਾਲ ਖੜੀ ਨਹੀਂ ਹੋਈ ਸੀਗੀ, ਜਿਸ ਕਰਕੇ ਉਹ ਗੱਡੀ ਨਾਲ ਲੱਗ ਗਈ। ਜਾਂ ਕਹਿ ਸਕਦੇ ਹੋ ਲੰਗਰ ਖਾਣ ਕੋਈ ਰੁਕ ਰਿਹਾ ਆ ਤਾਂ ਗੱਡੀ ਸਾਈਡ ਤੇ ਲਾ ਕੇ ਰੋਕੋ। ਇਸ ਤਰ੍ਹਾਂ ਫਿਰ ਵੱਡੀਆਂ ਗੱਡੀਆਂ ਵਾਲੇ ਜਗ੍ਹਾ ਜ਼ਿਆਦਾ ਘੇਰਦੇ ਆ, ਕੁਝ ਨਹੀਂ ਪਤਾ ਲੱਗਦਾ ਹੁੰਦਾ। ਤੇ ਬਾਕੀ ਬਚਾਅ ਹੋ ਗਿਆ, ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਗੱਡੀ ਦਾ। ਲਓ ਜੀ, ਸੰਗਤ ਜਾ ਰਹੀ ਹੈ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਰਾਤ ਦੇ ਵੇਲੇ। ਦੋਸਤੋ, ਬਾਕੀ ਤੁਹਾਨੂੰ ਅੱਜ ਸ਼ਹਿਰ ਦਾ ਜੋ ਵੀ ਰੌਣਕ ਮੇਲਾ ਦਿਖਾ ਦਿੱਤਾ ਆ। ਰਸ਼ ਘਟ ਚੁੱਕਾ ਜੀ, 60% ਰਸ਼ ਘਟ ਗਿਆ ਰੋਡ ਤੇ, 30-40% ਰਹਿ ਗਿਆ, ਜੋ ਕਿ 2 ਕੁ ਦਿਨਾਂ ਤੱਕ ਉਹ ਵੀ ਘਟ ਜਾਣਾ ਆ। ਤੇ ਹੁਣ ਆਪਾਂ ਇਸ ਬਲੌਗ ਨੂੰ ਕਰਦੇ ਆ ਜੀ ਐਂਡ। ਸਾਰਾ ਕੁਝ ਦਿਖਾਤਾ ਤੁਹਾਨੂੰ ਅੱਜ ਦਾ ਬਾਰਿਸ਼ ਦੇ ਵਿੱਚ ਕਿੱਦਾਂ ਦਾ hoshiarpur ਦਾ ਰਿਹਾ, ਜਾਮ ਜੂਮ ਜੋ ਵੀ ਸੀਗਾ ਰੋਡ ਤੇ ਤੁਹਾਨੂੰ ਸਾਰਾ ਦਿਖਾਈ ਦਿੱਤਾ ਆਪਾਂ। ਤੇ ਹੁਣ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਅਗਰ ਵੀਡੀਓ ਬਹੁਤ ਵਧੀਆ ਲੱਗ ਰਹੀ ਹੈ ਤਾਂ ਸ਼ੇਅਰ ਵੀ ਜ਼ਰੂਰ ਕਰਨਾ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਔਰ ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰਨਾ। ਤੇ ਇਸੇ ਤਰ੍ਹਾਂ ਆਪਾਂ ਤੁਹਾਨੂੰ ਜ਼ਬਰਦਸਤ ਵੀਡੀਓ ਲਿਆ ਕੇ ਦਿਖਾਉਂਦੇ ਰਹਾਂਗੇ, ਹਰ ਇੱਕ ਤਰ੍ਹਾਂ ਦਾ ਜੋ ਵੀ ਆਪਣੇ hoshiarpur ਨਾਲ ਰਿਲੇਟਡ ਆ ਦਿਖਾਉਂਦੇ ਰਹਾਂਗੇ। ਚਲੋ ਦੋਸਤੋ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਬਾਏ ਬਾਏ ਦੋਸਤੋ।